ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਫੱਤਾ ਮਾਲੋਕਾ, ਜ਼ਿਲ੍ਹਾ ਮਾਨਸਾ ਦੋਸਤੋ, ਝਨੀਰ ਦੇ ਬਿਲਕੁਲ ਕੋਲੇ ਜੇ ਬਾਈ ਹੋਰਿਆਂ ਦਾ ਪਿੰਡ ਆ। ਬਾਈ ਕਰਮਵੀਰ ਮਾਸਟਰ ਦੇ ਘਰੋਂ ਦੋਸਤੋ ਵੀਡੀਓ ਆ। ਕੋਈ ਵਪਾਰ ਦਾ ਕੰਮ ਨਹੀਂ, ਇੱਕ ਘਰੇਲੂ ਜੇ ਪਸ਼ੂ ਪਾਲਕ ਆ। ਚਾਰ ਨਗ ਦੋਸਤੋ ਵਿਕਰੀ ਵਾਸਤੇ ਆ। ਇੱਕ ਨੰਬਰ ਤੇ ਮੋਹਰਾ ਨਸਲ ਦੀ ਝੋਟੀ, 14 ਕਿੱਲੋ ਦੁੱਧ ਹਾਜ਼ਰ ਆ ਵੀਰੇ। 10 ਤੋਂ 12 ਦਿਨਾਂ ਦੀ ਝੋਟੀ ਸੂਈ ਹੋਈ ਆ, ਬੱਚਾ ਇਹਦੇ ਪਿੱਛੇ ਕੱਟਾ। ਸਾਰੀ ਫੁੱਲ ਡਿਟੇਲ ਆਪਾਂ ਬਾਈ ਤੋਂ ਲੈ ਲਾਂਗੇ। ਚਾਰੇ ਨਗਾਂ ਦਾ ਮੁੱਲ ਵੀਡੀਓ ਦੇ ਵਿੱਚ ਰਹੂਗਾ। ਜਿਹੜੇ ਵੀ ਭਰਾ ਨੂੰ ਜਿਹੜਾ ਨਗ ਪਸੰਦ ਆਊ, ਕੋਲੇ ਆ ਕੇ ਤਸੱਲੀ ਕਰਕੇ ਤੁਸੀਂ ਸੌਦਾ ਕਰ ਸਕਦੇ ਹੋ। ਬਾਕੀ ਆਜੋ, ਆਪਣੇ ਨਾਲ ਬਾਈ ਮਾਸਟਰ ਹੋਣਗੇ, ਸਰਕਾਰੀ ਜੌਬ ਕਰਦੇ ਆ ਤੇ ਬਾਈ ਮੁੱਲ ਜਾਇਜ਼ ਜਿਹਾ ਰੱਖੀ ਚੰਗਾ।
ਹਾਂਜੀ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਬਾਈ ਜੀ, ਆਪਣਾ ਮੋਬਾਈਲ ਨੰਬਰ ਹੈਗਾ 85590 88900।
ਠੀਕ ਆ, ਪਿੰਡ ਫੱਤਾ ਮਾਲੋਕਾ।
ਪਿੰਡ ਫੱਤਾ ਮਾਲੋਕਾ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ, ਝਨੀਰ ਦੇ ਨੇੜੇ ਪੈ ਜਾਂਦਾ ਆਪਣਾ ਪਿੰਡ ਬਾਈ।
ਹੂੰ ਹੂੰ ਝਨੀਰ ਦੇ ਨੇੜੇ ਰੋਡ ਦੇ ਉੱਪਰ ਆ ਜਮਾ ਬਿਲਕੁਲ, ਹਨਾ?
ਹਾਂਜੀ ਹਾਂਜੀ ਬਾਈ, ਵੱਡੇ ਰੋਡ ਦੇ ਉੱਪਰ ਪੈਂਦਾ ਸਰਸਾ।
ਮਾਸਟਰ ਜੀ, ਆਹ ਪਹਿਲਾ ਸੂਆ ਝੋਟੀ ਆ, ਸਹੀ ਹੁਣ ਕਿੰਨੇ ਦਿਨਾਂ ਦੀ ਸੂਈ ਆ ਤੇ ਦੁੱਧ ਕਿੰਨਾ ਬਾਈ?
ਇਹ ਬਾਈ 10 ਤੋਂ 12 ਦਿਨ ਹੋ ਗਏ ਇਹਨੂੰ ਅੱਜ ਸੂਈ ਨੂੰ।
ਹਾਂ,
ਇਸ ਟਾਈਮ ਇਹਦੇ ਥੱਲੇ ਬਾਈ 14 ਲੀਟਰ ਦੁੱਧ ਆ। ਚਾਹੇ ਅਗਲਾ ਆਪਦਾ ਕੰਡਾ ਚੱਕ ਲਿਆਵੇ ਤੇ ਆਪਣੇ ਘਰੋਂ ਬਾਈ ਤੋਲ ਕੇ ਲੈ ਜੇ।
ਜਿੰਨੇ ਟਾਈਮ ਮਰਜ਼ੀ ਚੈੱਕ ਕਰ ਲੈ, ਤਸੱਲੀ ਕਰ ਲਿਆ ਆਪਦੀ।
ਬਾਈ ਚਾਹੇ ਚਾਰ ਡੰਗ ਚੋਈ ਜਾਵੇ, ਆਪਾਂ ਨੂੰ ਸਮੱਸਿਆ ਨਹੀਂ ਕੋਈ।
ਠੀਕ ਹੈ।
ਹਾਂਜੀ, ਇਹਦੀ ਮਾਂ ਆਪਣੇ ਕੋਲ ਹੈਗੀ ਆ, ਉਹ ਇਹਦੀ ਮਾਂ ਖੜੀ ਆ ਬਾਈ।
ਹੂੰ ਹੂੰ
ਇਹਦੇ ਥੱਲੇ 19 ਲੀਟਰ ਦੁੱਧ ਆ ਬਾਈ। ਇਹਦੀ ਆਪਾਂ ਚਵਾਈ ਤਿੰਨ ਟਾਈਮ ਕਰਦੇ ਆ।
ਅੱਛਾ, ਆ ਇਹਦੀ ਮਾਂ ਦੀ 19 ਕਿਲੋ ਵਾਲੀ ਦੀ ਆਪ ਧੀ ਆ ਗਈ ਦੋਸਤੋ।
ਹਾਂਜੀ ਬਾਈ ਜੀ।
ਪਹਿਲੇ ਸੂਈ ਕੱਟੀ ਦਾ ਹੁਣ ਦੁੱਧ ਆ ਜਿਹੜਾ ਬਾਈ ਕਹਿੰਦਾ 14 ਕਿਲੋ ਜਮਾ ਐਨ ਮੌਕੇ ਤੇ ਹਾਜ਼ਰ ਆ। ਆਪਦਾ ਤੁਸੀਂ ਕੰਡਾ ਚੱਕ ਲਿਆਇਓ, ਤਸੱਲੀ ਜਿੰਨੇ ਟਾਈਮ ਮਰਜ਼ੀ ਚੋ ਕੇ ਕਰਕੇ ਫੇਰ ਬਾਈ ਨਾਲ ਸੌਦਾ ਕਰ ਲਿਓ, ਹਨਾ ਬਾਈ?
ਹਾਂਜੀ ਬਾਈ, ਵਧੀਆ ਸੀਮਨ ਦੀ ਆ, ਦੇਖ ਲਓ ਆਪਣੇ ਮੋਢੇ ਤੇ ਆਉਂਦੀ ਹੈ, ਮੰਨ ਕੇ ਚੱਲੋ ਤੁਸੀਂ।
ਪਹਿਲਣ ਕੱਟੀ ਆ ਯਾਰ, ਥਣਾ ਥੁਣਾ ਦੀ ਬਹੁਤ ਚੰਗੀ ਆ।
ਹਾਂ ਹਾਂ ਬਾਈ, ਦੇਖੋ ਲੈ, ਚਾਹੇ ਜਵਾਕ ਚੋਈ ਆ ਬਾਈ, ਇੰਨੀ ਪੋਲੀ ਹੈ।
ਦੇਖੋ ਬਾਈ, ਆ ਕੱਟ ਵਾਲਾ ਲੇਵਾ ਆ। ਹਰਿਆਣਾ ਬਾਈ, ਪੰਜਾਬ 'ਚ ਹੀ ਤੁਸੀਂ ਚੰਗੇ ਪਸ਼ੂ ਜਿੰਨੇ ਮਰਜ਼ੀ ਲੱਭ ਲਓ ਬਾਈ, ਕੋਈ ਹਰਿਆਣੇ ਭੱਜਣ ਦੀ ਲੋੜ ਨਹੀਂ। ਪੰਜਾਬ 'ਚ ਬਹੁਤ ਚੰਗਾ ਝੋਟੀਆਂ ਖੜੀਆਂ ਆ। ਕਿਸੇ ਹਰਿਆਣੇ ਵਾਲੇ ਨੇ ਦੇਖ ਲਈ, ਇੱਥੋਂ ਜਾਊ ਬਾਰਡਰੋਂ ਪਾਰ, ਉੱਥੋਂ ਆਪਣੇ ਵਰਗਾ ਪੰਜਾਬੀ ਫਿਰ ਇਹੋ ਜਿਹੀ ਝੋਟੀ ਤੇ 2 ਲੱਖ ਲਾਉਣ ਨੂੰ ਵੀ ਤਿਆਰ ਹੋ ਜਾਂਦੇ ਆ।
ਹਾਂਜੀ, ਅਗਲੇ ਸਾਲ ਬਾਈ ਇਹਨੇ 2.5 ਦੇ ਘਰਾਂ 'ਚ ਖੇਡਣਾ ਬਾਈ, ਅਗਲੇ ਸਾਲ ਇਹਨੇ ਬਹੁਤ ਰੇਟ 'ਚ ਜਾਣਾ।
ਹਾਂ ਮਾਸਟਰ ਜੀ, ਫਿਰ ਵੀਡੀਓ ਲੰਬੀ ਨਾ ਕਰਕੇ ਹੋਰ ਨਗਾਂ ਦਾ ਵੀ ਉਹ ਆ, ਕੀ ਭਾਅ ਰਹੂਗਾ ਇਹਦਾ?
ਇਹ ਬਾਈ ਲੈਣ ਦੇਣਾ ਮੁੱਲ ਚਾਹੇ ਮੈਥੋਂ ਬਾਈ 2 ਲੱਖ ਕਰਾ ਲਾ, ਚਾਹੇ ਬਾਈ 81 ਕਰਾ ਲਾ, ਆਪਣਾ ਲੈਣ ਦੇਣਾ ਆਪਾਂ 1,65,000 ਦੀ ਝੋਟੀ ਦੇ ਦਾਂਗੇ ਬਾਈ।
ਹਾਂ ਹਾਂ, 1,65,000 ਦੀ।
ਹਾਂਜੀ, ਅਗਲੇ ਸੂਏ ਬਾਈ ਇਹ ਅਗਲੇ ਸੂਏ ਰਿਕਾਰਡ ਤੋੜੂਗੀ ਜਮਾਂ ਇਹ, ਤੇ ਦੁੱਧ ਤੇ ਐਤਕੀ ਵੀ ਇਹ 16 16 ਤੇ ਜਾਊਗੀ ਬਾਈ, 15 16 ਤੇ ਮੌਜ ਨਾਲ।
ਬੱਚਾ ਇਹਦੇ ਪਿੱਛੇ। ਅਗਲ ਹਾਂ, ਖੋਲ ਕੇ ਤੋਰ ਲਈਏ ਜੀ ਇੱਕ ਵਾਰ।
ਹਾਂਜੀ ਹਾਂਜੀ ਬਾਈ, ਜ਼ਰੂਰ।
ਤੋਰ ਕੇ ਦੋਸਤੋ ਤੁਹਾਨੂੰ ਮੈਂ ਦਿਖਾ ਦਿੰਨਾ। ਇੱਕ ਨੰਬਰ ਤੇ ਬਹੁਤ ਚੰਗੀ ਸੋਹਣੀ ਸਾਊ ਸ਼ਰੀਫ ਝੋਟੀ ਹੈ ਦੋਸਤੋ, ਸਿੰਗਾਂ ਤੋਂ ਲੈ ਕੇ ਯਾਰ ਕੋਈ ਤਥੇ ਨਹੀਂ ਝੋਟੀ 'ਚ ਵੀ ਆਪਾਂ ਕੋਈ ਕਮੀ ਕੱਢ ਦਈਏ। ਬੱਚਾ ਇਹਦੇ ਪਿੱਛੇ ਕੱਟਾ ਦੋਸਤੋ। ਬਾਕੀ ਤੁਸੀਂ ਕਰੋ, ਆਹ ਥਣਾ ਦਾ ਸਪੇਸ ਚੈੱਕ ਕਰੋ। ਆਹ ਦੇਖੋ ਬਾਈ ਲੇਵਾ, ਆਹ ਕਰ ਲਓ ਵੀਰੇ ਚੈੱਕ।
ਬਹੁਤ ਸਾਊ ਸ਼ਰੀਫ ਤੇ ਸੋਹਣੀ ਆ, ਸਿੰਗਾਂ ਸੁੰਗਾਂ ਦੀ ਬਹੁਤ ਘੈਂਟ ਯਾਰ। ਆਹ ਦੇਖੋ ਬਾਈ, ਜਿਹੜੇ ਵੀ ਭਰਾ ਨੇ ਖਰੀਦਣੀ ਆ, ਨੰਬਰ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ, ਕੋਲੇ ਆਇਓ, ਤਸੱਲੀ ਤੁਸੀਂ ਜਿੰਨੇ ਟਾਈਮ ਮਰਜ਼ੀ ਆ ਕੇ ਵੀਰੇ ਕਰ ਲਿਓ। ਬਾਕੀ ਬੰਨ ਲਾ ਵੀਰੇ। ਮੁੱਲ ਦੋਸਤੋ ਆਪਾਂ ਕਰਵਾਤਾ 1,65,000 ਹੈ ਨਾ ਵੀਰੇ?
ਹਾਂਜੀ ਬਾਈ, ਮਾਣ ਤਾਣ ਹੀ ਹੋਊ ਬਾਈ ਕੋਈ ਇਹ ਚੋਂ।
ਠੀਕ ਹੈ।
ਕੋਈ ਬਾਹਲੀ ਨਾ ਉਹ ਕਰਿਓ ਆਸ ਲਾ ਕੇ।
ਨੰਬਰ 2 ਤੇ ਆ ਜਾ ਬਾਈ। ਇਹ ਆ ਗਿਆ, ਕਿਹੜੇ ਸੀਮਨ ਦਾ ਕੱਟਾ ਕਹਿੰਦੇ ਸੀ ਇਹ?
ਇਹ ਮੋਦੀ ਦਾ ਬਾਈ।
ਲక్ష్ਮੀ ਡੇਅਰੀ ਫਾਰਮ ਵਾਲੇ ਮੋਦੀ ਦਾ ਬੱਚਾ।
ਹਾਂਜੀ।
ਮਾਂ ਇਹਦੀ ਆ ਗਈ ਸੀ 70577 ਦੀ, ਹਨਾ?
ਹਾਂ ਬਾਈ, ਮੁਰ੍ਹਾ ਚ ਪੈਂਦੀ ਹੈ।
ਮੋਹਰਾ ਚ 70577 HLDB ਦੇ ਸੀਮਨ ਦੀ ਇਹਦੀ ਮਾਂ। ਦੁੱਧ ਬਾਈ ਕਹਿੰਦਾ ਉਹਦਾ ਵੀ ਬਹੁਤ ਜਮਾ ਐਨ ਟੌਪ ਰਿਕਾਰਡ ਦਾ। ਉਹਦਾ ਕਿੰਨਾ ਦੁੱਧ ਕਹਿੰਦੇ ਸੀ?
ਉਹਦਾ ਬਾਈ 19 ਲੀਟਰ ਹੈ।
19 ਕਿਲੋ।
ਹਾਂਜੀ।
19 ਕਿਲੋ ਵਾਲੀ ਦਾ ਦੋਸਤੋ ਬੱਚਾ ਹੈਗਾ। ਬਾਕੀ ਟੈਸਟੀਕਲਾਂ ਦੀ ਬਣਤਰ ਦੇਖ ਲਓ, ਮੋਹਰਾ ਕੱਟਾ।
ਸਵਾ ਕੁ ਸਾਲ ਦਾ ਬਾਈ ਨਾਲੇ ਇਹ।
ਸਵਾ ਸਾਲ ਦਾ।
ਤੁਸੀਂ ਐਂ ਲਾ ਲਓ ਸਾਹਿਬ ਇਹਨੂੰ ਕਿੱਥੇ ਕੱਦ ਕਰਨਾ ਹੈ। ਮੇਰੇ ਤਾਂ ਬਾਈ ਨਾ ਨੌਕਰ ਕੰਮ ਤੋਂ ਚਲਾ ਗਿਆ ਮੰਨ ਕੇ ਚਲੋ, ਤੇ ਉਹਦਾ ਕਰਕੇ ਆਪਾਂ ਨੂੰ ਵੇਚਣਾ ਪੈ ਰਿਹਾ। ਤੇ ਨਹੀਂ ਬਾਈ ਜਿਹਦੇ ਕੇ ਸਾਹਮਣੇ ਵਾਲੇ ਘਰੇ ਵਗ ਗਿਆ ਬਾਈ, ਰਿਕਾਰਡ ਹੀ ਤੋੜੂ ਇਹ ਵੀ।
ਠੀਕ ਆ, ਇਹਦਾ ਕੀ ਭਾਅ ਰਹੂਗਾ ਬਾਈ?
ਇਹ ਬਾਈ ਲੈਣ ਦੇਣ 50,000 ਰੁਪਏ ਦੇਵਾਂਗੇ ਬਸ ਆਪਾਂ।
50,000?
ਹਾਂਜੀ ਬਾਈ।
ਠੀਕ ਆ, ਨੰਬਰ 3 ਤੇ ਆ ਜਾਓ ਬਾਈ।
ਹਾਂਜੀ ਬਾਈ।
ਇਹ ਕੱਟੀ ਆ ਗਈ ਸਾਊ ਸ਼ਰੀਫ ਤੇ ਆਹ ਦੇਖੋ ਬਾਈ, ਸਿੰਗਾਂ ਸੁੰਗਾਂ ਦੀ ਕੱਟੀ ਬਹੁਤ ਸੋਹਣੀ ਆ।
ਆਹ ਦੇਖੋ ਬਾਈ।
ਪਹਿਲੇ ਨੰਬਰ ਤੇ ਜਿਹੜੀ ਆਪਾਂ ਮੇਨ ਚੀਜ਼ ਥਣ, ਆਹ ਚੈੱਕ ਕਰ ਲਓ, ਚਾਰ ਥਣ ਆ ਗੈਪ ਤੇ ਸੋਹਣੇ। ਆਹ ਦੇਖੋ ਵੀਰੇ, ਤੇ ਆਹ ਸਿੰਗਾਂ ਦੀ ਚੈੱਕ ਕਰ ਲਓ ਵੀਰੇ।
ਹਾਂ ਬਾਈ, ਕਾਲੀ ਡਾਂਝਾ ਬਾਈ ਜਮਾ। ਤੇ ਸਿੰਗ ਤੁਸੀਂ ਦੇਖ ਲਓ, ਇੰਨਾ ਕੁੰਡਾ ਸਿੰਗ ਬਾਈ, ਲੋਕ ਉਹੀ ਕਹੀ ਜਾਂਦੇ ਹਰਿਆਣੇ 'ਚ ਮਿਲਦਾ, ਹਰਿਆਣੇ 'ਚ ਮਿਲਦਾ। ਆਪਾਂ ਪੰਜਾਬ 'ਚ ਖੜੇ ਆ ਨਾਲੇ ਬਾਈ।
ਇਹਨੇ ਮੈਂ ਕਹਿਣਾ ਗਾਹਾਂ ਨੂੰ ਉਂਗਲ ਵੀ ਨਹੀਂ ਆਏ ਫਸਣੀ ਹਨਾ ਸਿੰਗਾਂ 'ਚ ਯਾਰ।
ਹਾਂ ਬਾਈ।
ਤੇ ਕਿੰਨੀ ਕੁ ਉਮਰ ਦੀ ਹੈ ਬਾਈ ਇਹ?
ਇਹ ਸਵਾ ਕੁ ਸਾਲ ਦੀ ਹੈ ਬਾਈ।
ਸਵਾ ਸਾਲ ਦੀ ਹੈ ਦੋਸਤੋ। ਮੁੱਲ ਕੀ ਰਹੂ ਬਾਈ ਇਹਦਾ?
ਮੁੱਲ ਬਾਈ 30,000 ਦੀ ਦੇਵਾਂਗੇ ਬਸ ਆਪਾਂ।
ਕੱਟੀ 30,000?
ਹਾਂਜੀ ਬਾਈ।
ਠੀਕ ਹੈ। ਨੰਬਰ 4 ਤੇ ਬਾਈ ਸਾਹੀਵਾਲ ਤੇ ਗਿਰ ਕ੍ਰਾਸ ਚ ਗਾਂ ਆ ਗਈ। ਕਿੰਨੇ ਟਾਈਮ ਦੀ ਬਾਈ ਗੱਭਣ ਆ ਇਹ?
ਇਹ ਬਾਈ 4.5 ਮਹੀਨੇ ਦੀ ਗੱਭਣ ਹੈ।
ਹਾਂ।
6 ਲੀਟਰ ਦੁੱਧ ਬਾਈ ਕੰਡੇ ਤੋਲਮਾ।
ਦੋਨੇ ਟਾਈਮ ਮਿਲਦੀ ਹੈ?
ਹਾਂਜੀ, ਦੋਨੇ ਟਾਈਮ ਵਧੀਆ ਬਾਈ, ਸਾਊ ਸੀਲ ਬਾਈ। ਲੋਕ ਕਹਿੰਦੇ ਨੇ ਨਾ, ਕਹਿੰਦੇ ਅੱਗੇ ਸੀਲ ਨਹੀਂ ਹੁੰਦੀਆਂ। ਮੈਂ ਕਹਿੰਦਾ ਬਾਈ ਇਹਦੇ ਜਿੰਨਾ ਸੀਲ ਕੋਈ ਪਸ਼ੂ ਨਹੀਂ ਹੁੰਦਾ, ਦੇਖ ਲਓ ਤੁਸੀਂ। ਦੇਖੋ ਜਿਵੇਂ ਮਰਜੀ, ਚਾਹੇ ਬੱਚਾ ਬੈਠਾ ਰਹੇ ਬਾਈ ਥੱਲੇ।
ਹਾਂ, ਆਹ ਬਿਨਾਂ ਨਿਆਣੇ ਤੋਂ, ਬਿਨਾਂ ਰੱਸੇ ਤੋਂ, ਬਿਨਾਂ ਬੱਚੇ ਤੋਂ ਆ ਖੜੀ ਹੈ ਜਮਾਂ ਐਨ ਪੈਰ ਗੱਡੀ।
ਹਾਂਜੀ, ਹਾਂਜੀ ਬਾਈ। ਲੋਕ ਕਹਿੰਦੇ ਬਾਈ, ਕਹਿੰਦੇ ਸੀਲ ਨਹੀਂ ਹੁੰਦੀ ਇਹ।
ਹਾਂ, ਮੱਝਾਂ ਵਾਂਗੂ ਪੁੱਛਾਂ ਚੱਕੀ ਜਾਂਦੀ ਹੈ ਹਨਾ।
ਹਾਂਜੀ, ਹਾਂਜੀ ਬਾਈ।
6 ਕਿਲੋ ਦੁੱਧ ਆ, ਦੋਨੇ ਟਾਈਮ ਮਿਲਦੀ ਆ, 4.5 ਮਹੀਨੇ ਗੱਭਣ। ਹਨਾ?
ਹਾਂਜੀ ਬਾਈ ਜੀ, ਹਾਂਜੀ।
ਮੁੱਲ ਕੀ ਰਹੂ ਬਾਈ ਇਹਦਾ?
ਮੁੱਲ ਬਾਈ ਬਸ 30,000 ਦੀ ਦੇਵਾਂਗੇ ਬਾਈ।
30,000 ਦੀ?
ਹਾਂਜੀ ਬਾਈ।
30,000 ਬਾਈ ਨੇ ਇਹਦਾ ਮੁੱਲ ਕਰਿਆ। ਚਾਰ ਨਗ ਦੋਸਤੋ ਤੁਹਾਨੂੰ ਮੈਂ ਵਿਕਰੀ ਵਾਲੇ ਦਿਖਾਤੇ, ਪਿੰਡ ਫੱਤਾ ਮਾਲੋਕਾ, ਝੁਨੀਰ ਤੋਂ 4-5 ਕਿਲੋਮੀਟਰ ਰੋਡ ਦੇ ਬਿਲਕੁਲ ਉੱਪਰ। ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਉਂਦਾ ਕੋਲੇ ਆਇਓ, ਤਸੱਲੀ ਕਰਕੇ ਜਿਵੇਂ ਮਰਜ਼ੀ ਬਾਈ ਨਾਲ ਸੌਦਾ ਕਰ ਲਿਓ। ਲਾਸਟ ਤੇ ਤੁਹਾਨੂੰ ਮੈਂ ਝੋਟੀ ਦਾ ਇੱਕ ਵਾਰੀ ਲੇਵਾ ਹੋਰ ਦਿਖਾ ਦਾਂ। ਜੀ ਕਰਦਾ ਕੈਮਰਾ ਕਰਮ ਵਾਲੀ ਤੇ ਲਾਈ ਰੱਖ ਤੇ ਤੁਹਾਨੂੰ ਫਿਲਮ ਹੀ ਬਣਾ ਕੇ ਦੇ ਦਾਂ ਇੱਕ। ਆਹ ਦੇਖੋ ਬਾਈ, ਕਰ ਲਓ ਚੈੱਕ। ਕੋਈ ਨਾ ਪਤਾ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ ਜੀ।